ਚਲੋ ਮੇਰੀ ਖੇਤੀ ਗੜਿਆਂ ਨਾਲ ਹੀ ਮਾਰੀ ਗਈ। ਬਾਬਾ ਜੀ ਅਕਸਰ ਕਈ ਵਾਰ ਆਪਣੇ ਜੀਵਨ ਦੀਆਂ ਹੱਡ ਬੀਤੀਆਂ ਗੱਲਾਂ ਸਾਂਝੀਆਂ ਕਰਿਆ ਕਰਦੇ ਸਨ, ਜਿਨ੍ਹਾਂ ਵਿੱਚੋਂ ਜੀਵਨ ਨੂੰ ਬਹੁਤ ਵੱਡੀ ਤੇ ਨਿੱਗਰ ਸੇਧ ਮਿਲਦੀ ਹੈ। ਅਜਿਹੀ ਹੀ ਇੱਕ ਵਾਰਤਾ ਆਪ ਜੀ ਇੱਕ ਸੌ ਉੱਨੀ ਜਨੂਬੀ ਚੱਕ ਦੀ ਸੁਣਾਇਆ ਕਰਦੇ ਸਨ ਕਿ ਉਸ ਚੱਕ ਦੇ ਨਾਲ ਵਿੱਚ ਦੇ ਚੱਕ ਵਿੱਚ ਹੀ ਇੱਕ ਜ਼ਿਮੀਂਦਾਰ ਪਰਿਵਾਰ ਰਹਿੰਦਾ ਸੀ। ਉਸ ਜ਼ਿਮੀਂਦਾਰ ਦੀ ਘਰਵਾਲੀ ਗੁਰੂ ਘਰ ਦੀ ਬੜੀ ਪ੍ਰੇਮਣ ਸੀ। ਉਸ ਬੀਬੀ ਨੇ ਆਪਣੇ ਮਨ ਵਿੱਚ ਸੰਕਲਪ ਕੀਤਾ ਕਿ ਜਦੋਂ ਹਾੜੀ ਦੀ ਫਸਲ ਸਾਡੇ ਘਰ ਆਵੇਗੀ, ਉਸ ਹਾੜੀ ਦੀ ਫਸਲ ਨੂੰ ਵਰਤਣ ਤੋਂ ਪਹਿਲਾਂ ਅਸੀਂ ਪੰਜਾਂ ਸਿੰਘਾਂ ਨੂੰ ਲੰਗਰ ਛਕਾ ਕੇ ਫੇਰ ਪਰਿਵਾਰ ਛਕੇਗਾ। ਮਾਤਾ ਨੇ ਆਪਣੇ ਇਸ ਸੰਕਲਪ ਨੂੰ ਪੂਰਾ ਕਰਨ ਵਾਸਤੇ ਆਪਣੇ ਪਿੰਡ ਦੇ ਇੱਕ ਬਜ਼ੁਰਗ ਸਿੰਘ ਨੂੰ ਬੇਨਤੀ ਕੀਤੀ ਕਿ ਅਸੀਂ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ, ਇੱਕ ਆਪ ਜੀ ਹੋ ਜਾਇਓ, ਬਾਕੀ ਚਾਰ ਸਿੰਘ ਤੁਸੀਂ ਆਪ ਹੀ ਰਹਿਤ ਬਹਿਤ ਵਾਲੇ ਢੂੰਡ ਲਿਓ। ਤਰੀਕ ਅਤੇ ਦਿਨ ਮਾਤਾ ਜੀ ਨੇ ਉਸ ਸਿਆਣੇ ਬਜ਼ੁਰਗ ਨੂੰ ਦੱਸ ਦਿੱਤਾ। ਉਹਨਾਂ ਦਿਨਾਂ ਵਿੱਚ ਅੰਮ੍ਰਿਤਧਾਰੀ ਸਿੰਘ ਲੱਭਣੇ ਬਹੁਤ ਕਠਿਨ ਸਨ। ਉਸ ਬਜ਼ੁਰਗ ਨੇ ਇੱਕ ਸਿੰਘ ਆਪਣੇ ਹੀ ਪਿੰਡੋਂ, ਦੋ ਸਿੰਘ ਇੱਕ ਹੋਰ ਚੱਕ ਚੋਂ ਲੱਭ ਕੇ ਉਹਨਾਂ ਨੂੰ ਮਾਤਾ ਜੀ ਵੱਲੋਂ ਦੁਪਹਿਰ ਦਾ ਪ੍ਰਸ਼ਾਦਾ ਵਰਜ ਦਿੱਤਾ। ਇੱਕ ਹੋਰ ਸਿੰਘ ਦੀ ਘਾਟ ਸੀ। ਸੋ ਬਾਬਾ ਜੀ ਦੱਸਿਆ ਕਰਦੇ ਸਨ ਕਿ ਉਹ ਬਜ਼ੁਰਗ ਬਾਬਾ ਜੀ ਪਾਸ ਇੱਕ ਸੌ ਉੱਨੀ ਚੱਕ ਜਨੂਬੀ ਦੁਪਹਿਰ ਨੂੰ ਆਇਆ ਤੇ ਪੰਜਵੇਂ ਸਿੰਘ ਦੀ ਥਾਂ ਉਸ ਮਾਈ ਦੇ ਘਰ ਮੈਨੂੰ ਪ੍ਰਸ਼ਾਦਾ ਛਕਣ ਜਾਣ ਲਈ ਕਿਹਾ। ਬਾਬਾ ਜੀ ਦੱਸਿਆ ਕਰਦੇ ਸਨ ਕਿ ਮੈਂ ਬਥੇਰੀ ਨਾਂਹ ਨੁੱਕਰ ਕੀਤੀ, ਪਰ ਉਸ ਬਜ਼ੁਰਗ ਨੇ ਆਪਣੀ ਬੇਵਸੀ ਦੱਸੀ ਕਿ ਹੋਰ ਕੋਈ ਰਹਿਤ ਬਹਿਤ ਵਾਲਾ ਸਿੰਘ ਮਿਲਿਆ ਨਹੀਂ, ਜਿਸ ਕਰਕੇ ਮੈਂ ਅੱਜ ਦੁਪਹਿਰੇ ਤੁਹਾਨੂੰ ਕਹਿਣ ਆਇਆ ਹਾਂ। ਸੱਦਾ ਦੇ ਕੇ ਬਜ਼ੁਰਗ ਵਾਪਸ ਆਪਣੇ ਨਗਰ ਚਲੇ ਗਏ ਤੇ ਬਾਬਾ ਜੀ ਤੇ ਬਾਕੀ ਸਿੰਘ ਨਿਯਤ ਦਿਨ ਸਾਰੇ ਉਸ ਮਾਤਾ ਦੇ ਘਰ ਦੁਪਹਿਰ ਨੂੰ ਪੁੱਜ ਗਏ। ਬਾਬਾ ਜੀ ਦੱਸਦੇ ਸਨ ਕਿ ਮਾਤਾ ਜੀ ਨੇ ਬੜੇ ਪਿਆਰ ਨਾਲ ਧਰਤੀ ਉੱਪਰ ਲੇਪਣ ਕਰਕੇ ਉੱਪਰ ਦਰੀ ਵਿਛਾਈ ਹੋਈ ਸੀ ਤੇ ਸਾਡੇ ਲੰਗਰ ਛਕਣ ਵਾਸਤੇ ਦਰੀ ਉੱਪਰ ਦੋਹਰੀਆਂ ਕਰਕੇ ਨਵੀਆਂ ਚਾਦਰਾਂ ਦੀ ਵਿਛਾਈ ਕੀਤੀ ਹੋਈ ਸੀ। ਮਾਤਾ ਹੋਰਾਂ ਨੇ ਪਾਣੀ ਨਾਲ ਸਾਡੇ ਪੈਰ ਧੁਆਏ। ਘਰ ਅੰਦਰ ਪ੍ਰਵੇਸ਼ ਕਰਨ ਤੋਂ ਪਹਿਲਾਂ ਸਾਡੇ ਰੋਕਣ ਤੇ ਵੀ ਉਸ ਨੇ ਆਪਣੀ ਪ੍ਰਸੰਨਤਾ ਪ੍ਰਗਟ ਕਰਨ ਲਈ ਬੂਹੇ ਦੀ ਸਰਦਲ ਉੱਪਰ ਦਵੱਲੀ ਤੇਲ ਚੋਇਆ। ਬੜੇ ਪ੍ਰੇਮ ਨਾਲ, ਆਦਰ ਸਤਿਕਾਰ ਨਾਲ, ਭਾਵਨੀ ਨਾਲ ਵਿਛਾਏ ਹੋਏ ਆਸਣ ਤੇ ਸਾਰੇ ਸਿੰਘਾਂ ਨੂੰ ਬਿਠਾਇਆ ਤੇ ਆਪਣੇ ਇੱਕ ਲੜਕੇ ਨੂੰ ਸਾਰੇ ਪੰਜਾਂ ਸਿੰਘਾਂ ਨੂੰ ਪੱਖਾ ਝੱਲਣ ਵਾਸਤੇ ਕਿਹਾ। ਮਾਤਾ ਦਾ ਲੜਕਾ ਸਿੰਘਾਂ ਨੂੰ ਪੱਖਾ ਝੱਲਣ ਲੱਗ ਪਿਆ। ਉਹ ਦੋਵੇਂ ਪਤੀ ਪਤਨੀ ਸੇਵਾ ਵਿੱਚ ਜੁਟ ਗਏ। ਉਹਨਾਂ ਨੇ ਸਾਰਿਆਂ ਦੇ ਮੁੜ ਹੱਥ ਸੁੱਚੇ ਕਰਾਏ, ਖੱਦਰ ਦਾ ਸਾਫਾ ਹੱਥ ਸੁੱਕੇ ਕਰਨ ਲਈ ਦਿੱਤਾ। ਬੜੇ ਹੀ ਚਾਅ ਨਾਲ ਮਾਤਾ ਜੀ ਨੇ ਪੰਜ ਥਾਲ ਕੌਲੀਆਂ ਨਾਲ ਸਜਾ ਕੇ ਵਾਰੀ-ਵਾਰੀ ਸਾਡੇ ਅੱਗੇ ਰੱਖੇ। ਉਪਰੰਤ ਬਣਾਏ ਹੋਏ ਪਦਾਰਥ ਦਾਲ, ਸਬਜ਼ੀ, ਖੀਰ, ਖੱਟਾ, ਘਿਓ, ਸ਼ੱਕਰ ਆਦਿ ਪਦਾਰਥ ਕੌਲੀਆਂ ਵਿੱਚ ਪਾ ਕੇ ਦਾਲ ਸਬਜ਼ੀ ਵਿੱਚ ਉਚੇਚਾ ਘਿਓ ਪਾਇਆ। ਜਦੋਂ ਸਾਰਿਆਂ ਦੇ ਥਾਲਾਂ ਵਿੱਚ ਪੂਰੀ ਸਮੱਗਰੀ ਪੈ ਗਈ, ਉਸ ਬਜ਼ੁਰਗ ਨੇ ਜੈਕਾਰਾ ਛੱਡ ਦਿੱਤਾ। ਬਾਬਾ ਜੀ ਦੱਸਿਆ ਕਰਦੇ ਸਨ ਕਿ ਅਸੀਂ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਆਰੰਭ ਕਰ ਦਿੱਤਾ ਤੇ ਉਹ ਦੋਵੇਂ ਪਤੀ ਪਤੀ ਪਤਨੀ ਲੋੜ ਅਨੁਸਾਰ ਸਾਰੀਆਂ ਵਸਤੂਆਂ ਵਰਤਾਉਂਦੇ ਰਹੇ। ਲੜਕਾ ਪੰਜਾਂ ਸਿੰਘਾਂ ਨੂੰ ਲਗਾਤਾਰ ਪੱਖਾ ਝੱਲਦਾ ਰਿਹਾ। ਸਾਰੇ ਸਿੰਘਾਂ ਨੇ ਲੋੜ ਅਨੁਸਾਰ ਪ੍ਰਸ਼ਾਦਾ ਛਕਿਆ ਤੇ ਤ੍ਰਿਪਤੀ ਕੀਤੀ। ਪ੍ਰਸ਼ਾਦਾ ਛਕ ਲੈਣ ਉਪਰੰਤ ਮੁੜ ਮਾਤਾ ਜੀ ਤੇ ਉਹਨਾਂ ਦੇ ਘਰ ਵਾਲੇ ਨੇ ਸਾਰੇ ਸਿੰਘਾਂ ਦੇ ਹੱਥ ਸੁੱਚੇ ਕਰਾਏ। ਹੱਥ ਧੁਆ ਕੇ ਉਪਰੰਤ ਮਾਤਾ ਜੀ ਤੇ ਮਾਤਾ ਜੀ ਦਾ ਪਤੀ ਬਜ਼ੁਰਗ ਸਾਡੇ ਸਾਹਮਣੇ ਚੌਂਕੜਾ ਮਾਰ ਕੇ ਬੈਠ ਗਏ। ਮਾਤਾ ਜੀ ਸਾਨੂੰ ਪੰਜਾਂ ਨੂੰ ਸੰਬੋਧਨ ਕਰਕੇ ਕਹਿਣ ਲੱਗੀ ਕਿ ਜਿਹੋ ਜਿਹਾ ਰੁੱਖਾ ਮਿੱਸਾ ਪ੍ਰਸ਼ਾਦਾ ਸਾਥੋਂ ਸਰ ਬਣ ਆਇਆ, ਅਸੀਂ ਆਪਣੇ ਵਿੱਤ ਅਨੁਸਾਰ ਆਪ ਸਮੂਹ ਸਿੰਘਾਂ ਦੇ ਸਨਮੁਖ ਹਾਜ਼ਰ ਕਰ ਦਿੱਤਾ ਹੈ। ਸਾਡੇ ਨਿਮਾਣਿਆਂ ਪਾਸੋਂ ਸੇਵਾ ਕਰਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਕਰ ਦੇਣੀ। ਤੇ ਨਾਲ ਹੀ ਮਾਤਾ ਦੇ ਪਤੀ ਨੇ ਉੱਠ ਕੇ ਪੰਜ ਸਰੋਪੇ ਸਾਰੇ ਸਿੰਘਾਂ ਦੇ ਗਲਾਂ ਵਿੱਚ ਪਾ ਦਿੱਤੇ। ਸਰੋਪੇ ਗਲਾਂ ਵਿੱਚ ਪਾਉਣ ਤੋਂ ਉਪਰੰਤ ਬਾਬਾ ਜੀ ਦੱਸਿਆ ਕਰਦੇ ਸਨ ਕਿ ਉਸ ਪਿੰਡ ਵਾਲੇ ਬਜ਼ੁਰਗ ਨੇ ਮਾਤਾ ਨੂੰ ਸੰਬੋਧਨ ਕਰਕੇ ਆਖਿਆ ਕਿ ਹੁਣ ਸਾਨੂੰ ਜਾਣ ਦੀ ਆਗਿਆ ਬਖਸ਼ੋ। ਮਾਤਾ ਜੀ ਕਹਿਣ ਲੱਗੇ, ਪ੍ਰਸ਼ਾਦਾ ਛਕੇ ਦੀ ਅਰਦਾਸ ਤਾਂ ਕਰ ਦਿਓ। ਮਾਤਾ ਜੀ ਵੱਲੋਂ ਕਹੇ ਸ਼ਬਦ ਕਿ ਪ੍ਰਸ਼ਾਦਾ ਛਕੇ ਦੀ ਅਰਦਾਸ ਤਾਂ ਕਰ ਦਿਓ, ਸੁਣ ਕੇ ਸਾਰੇ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗ ਪਏ। ਇੱਕ ਦੂਸਰੇ ਨੂੰ ਕਹੇ ਕਿ ਤੂੰ ਅਰਦਾਸ ਕਰ, ਦੂਜਾ ਤੀਜੇ ਨੂੰ ਕਹੇ ਕਿ ਭਾਈ ਤੂੰ ਕਰ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਰਿਆਂ ਨੇ ਨਾਂਹ ਕਰ ਦਿੱਤੀ ਤੇ ਉਸ ਬਜ਼ੁਰਗ ਨੇ ਆਖਿਆ ਕਿ ਮਾਤਾ ਜੀ, ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ। ਪੰਜਾਂ ਸਿੰਘਾਂ ਪਾਸੋਂ ਇਹ ਗੱਲ ਸੁਣ ਕੇ ਮਾਤਾ ਪਾਸੋਂ ਵੀ ਰਿਹਾ ਨਾ ਗਿਆ। ਉਹ ਕਹਿਣ ਲੱਗੀ ਕਿ ਤੁਹਾਨੂੰ ਪ੍ਰਸ਼ਾਦਾ ਤਾਂ ਛਕਣਾ ਆਉਂਦਾ, ਪਰ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਨਹੀਂ ਕਰਨਾ ਆਉਂਦਾ। ਮੈਂ ਬੜੀ ਭਾਵਨਾ ਨਾਲ ਤੁਹਾਨੂੰ ਪ੍ਰਸ਼ਾਦਾ ਛਕਾਇਆ ਤੇ ਭਾਵਨਾ ਰੱਖੀ ਸੀ ਕਿ ਨਵੀਂ ਫਸਲ ਆਈ ਆ, ਪੰਜ ਸਿੰਘ ਲੰਗਰ ਛਕ ਕੇ ਫਸਲ ਦੇਣ ਵਾਲੇ ਦਾਤੇ ਦਾ ਧੰਨਵਾਦ ਕਰਨਗੇ, ਸਾਡੇ ਕਾਰ ਵਿਹਾਰ ਦੀ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਲਈ ਅਰਦਾਸ ਕਰਨਗੇ। ਪਰ ਹੱਦ ਹੋ ਗਈ, ਤੁਸੀਂ ਤਾਂ ਕੋਰੀ ਨਾਂਹ ਕਰ ਦਿੱਤੀ ਕਿ ਸਾਨੂੰ ਅਰਦਾਸ ਹੀ ਨਹੀਂ ਕਰਨੀ ਆਉਂਦੀ। ਤੇ ਨਾਲ ਹੀ ਉਸ ਮਾਈ ਨੇ ਹੌਂਕਾ ਭਰ ਕੇ ਕਿਹਾ ਕਿ ਚਲੋ ਕੋਈ ਨਾ, ਮੈਂ ਇਹ ਸਮਝ ਲਵਾਂਗੀ ਕਿ ਮੇਰੀ ਫਸਲ ਗੜਿਆਂ ਨੇ ਮਾਰ ਦਿੱਤੀ।
ਮਾਤਾ ਨੇ ਹਉਕਾ ਭਰ ਕੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਇਹੋ ਹੀ ਸਮਝ ਲਵਾਂਗੀ ਕਿ ਮੇਰੀ ਫਸਲ ਤੇ ਗੜੇ ਪੈ ਗਏ। ਬਾਬਾ ਜੀ ਦੱਸਿਆ ਕਰਦੇ ਸਨ ਕਿ ਮਾਤਾ ਦੇ ਇਹ ਬਚਨ ਸੁਣ ਕੇ ਅਸੀਂ ਸਾਰੇ ਬੜੇ ਸ਼ਰਮਸਾਰ ਹੋਏ। ਪਰਿਵਾਰ ਪਾਸੋਂ ਵਿਦਾਇਗੀ ਲੈ ਕੇ ਬਾਹਰ ਆ ਕੇ ਸਾਰੇ ਇੱਕ ਦੂਜੇ ਨੂੰ ਕਹਿਣ ਲੱਗੇ ਕਿ ਅੱਜ ਬੜੀ ਬੇਇੱਜ਼ਤੀ ਹੋਈ ਹੈ। ਮਾਤਾ ਨੇ ਸਾਰਿਆਂ ਦੀ ਲਾਹ ਕੇ ਰੱਖ ਦਿੱਤੀ, ਭੋਰਾ ਜਿੰਨਾ ਵੀ ਲਿਹਾਜ਼ ਨਹੀਂ ਕੀਤਾ। ਤੇ ਇੱਕ ਬਜ਼ੁਰਗ ਸਾਡੇ ਵਿੱਚੋਂ ਕਹਿਣ ਲੱਗਾ ਕਿ ਮਾਈ ਨੇ ਭਾਈ ਸਾਡੇ ਨਾਲ ਕੋਈ ਵਾਅਦਾ ਨਹੀਂ ਕੀਤਾ, ਉਸ ਨੇ ਤਾਂ ਸੱਚੋ ਸੱਚ ਕਹਿ ਦਿੱਤਾ। ਸੱਚ ਕੌੜਾ ਹੋਣ ਕਰਕੇ ਸਾਨੂੰ ਸਾਰਿਆਂ ਨੂੰ ਮਿਰਚਾਂ ਲੱਗਦੀਆਂ ਨੇ। ਮੂੰਹ ਚੁੱਕ ਕੇ ਪੰਜਾਂ ਸਿੰਘਾਂ ਦਾ ਪ੍ਰਸ਼ਾਦਾ ਛਕਣ ਤਾਂ ਤੁਰ ਪੈਂਦੇ ਆ, ਨਾਲ ਇੱਕ ਅਰਦਾਸੀਆ ਵੀ ਲੈ ਚੱਲਿਆ ਕਰੋ ਜਿਹੜਾ ਤੁਹਾਡੇ ਛਕੇ ਪ੍ਰਸ਼ਾਦੇ ਦੀ ਅਰਦਾਸ ਕਰ ਦਿਆ ਕਰੇ। ਤੇ ਨਾਲ ਹੀ ਬਾਬਾ ਜੀ ਦੱਸਣ ਕਿ ਉਸ ਬਜ਼ੁਰਗ ਨੇ ਮੈਨੂੰ ਸੰਬੋਧਨ ਕਰਕੇ ਕਿਹਾ ਕਿ ਭਾਈ ਹਰਨਾਮ ਸਿੰਘ ਠੀਕ ਹੈ ਨਾ? ਮੈਂ ਬਜ਼ੁਰਗਾਂ ਨੂੰ ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ ਕਿ ਬਾਪੂ ਜੀ, ਇਹ ਸਾਡੀ ਸਾਰਿਆਂ ਦੀ ਢਿੱਲ ਹੈ, ਜਿਸ ਨੂੰ ਸਾਨੂੰ ਤਸਲੀਮ ਕਰ ਲੈਣਾ ਚਾਹੀਦਾ, ਮੰਨ ਲੈਣਾ ਚਾਹੀਦਾ। ਮਾਤਾ ਦਾ ਤਾਂ ਅਸੀਂ ਧੰਨਵਾਦ ਕਰੀਏ ਜਿਸ ਨੇ ਸਾਨੂੰ ਸੱਚੀਆਂ ਗੱਲਾਂ ਕਹਿ ਕੇ ਆਪਣੇ ਫਰਜ਼ ਤੋਂ ਅਵੇਸਲੇ ਹੋਇਆਂ ਨੂੰ ਸੁਚੇਤ ਕਰ ਦਿੱਤਾ। ਅਰਦਾਸ ਕਰਨੀ ਨਿਰੇ ਅਰਦਾਸੀਏ ਦਾ ਕੰਮ ਨਹੀਂ, ਹਰ ਗੁਰਸਿੱਖ ਨੂੰ ਅਰਦਾਸ ਕਰਨੀ ਆਉਣੀ ਚਾਹੀਦੀ ਹੈ। ਇੱਥੇ ਤਾਂ ਆਪਾਂ ਮਾਤਾ ਦੇ ਘਰ ਪ੍ਰਸ਼ਾਦਾ ਛਕਣ ਆਏ ਸਾਂ, ਪਰ ਘਰ ਵਿੱਚ ਕਿਹੜਾ ਸਾਡਾ ਆਪਣਾ ਹੈ? ਸਾਰਾ ਦਾਣਾ ਪਾਣੀ ਪ੍ਰੀਤਮ ਦਾ, ਪ੍ਰਮਾਤਮਾ ਦਾ, ਮਾਲਕ ਦਾ ਹੀ ਦਿੱਤਾ ਹੋਇਆ ਹੈ ਨਾ। ਘਰ ਵਿੱਚ ਪ੍ਰਸ਼ਾਦਾ ਛਕਣ ਉਪਰੰਤ ਆਪਾਂ ਕਿਹੜੇ ਅਰਦਾਸੀਏ ਨੂੰ ਸੱਦਣ ਜਾਇਆ ਕਰਾਂਗੇ ਕਿ ਭਾਈ ਮੈਂ ਪ੍ਰਸ਼ਾਦਾ ਛਕ ਲਿਆ ਤੇ ਧੰਨਵਾਦ ਤੂੰ ਗੁਰੂ ਮਹਾਰਾਜ ਦਾ ਕਰ ਦੇ। ਬਾਪੂ ਜੀ, ਮੈਂ ਸ਼ਾਮ ਦਾ ਪ੍ਰਸ਼ਾਦਾ ਅਰਦਾਸ ਯਾਦ ਕਰਕੇ ਛਕਾਂਗਾ ਤੇ ਯਾਦ ਕੀਤੀ ਅਰਦਾਸ ਦੁਆਰਾ ਛਕੇ ਪ੍ਰਸ਼ਾਦੇ ਦਾ ਧੰਨਵਾਦ ਕਰਾਂਗਾ, ਬਾਬਾ ਜੀ ਨੇ ਆਖਿਆ। ਸਾਰਿਆਂ ਨੇ ਪ੍ਰਣ ਕੀਤਾ ਕਿ ਭਾਈ ਨਹੀਂ, ਠੀਕ ਹੈ, ਸਾਡੀ ਢਿੱਲ ਰਹੀ ਹੈ, ਅਸੀਂ ਹੁਣ ਮਾਤਾ ਜੀ ਨੇ ਸਾਨੂੰ ਜੋ ਸੁਚੇਤਤਾ ਬਖਸ਼ਿਸ਼ ਕੀਤੀ ਹੈ, ਸਾਨੂੰ ਸੁਚੇਤ ਕਰਾਇਆ ਹੈ, ਸੁੱਤਿਆਂ ਨੂੰ ਜਗਾਇਆ ਹੈ, ਅਸੀਂ ਹੁਣ ਸਾਵਧਾਨਤਾ ਵਰਤਾਂਗੇ। ਜਿਸ ਦਾਤੇ ਦੀਆਂ ਦਿੱਤੀਆਂ ਦਾਤਾਂ ਆਪਾਂ ਵਰਤ ਰਹੇ ਹਾਂ ਅਤੇ ਅਨੇਕ ਪ੍ਰਕਾਰ ਦੇ ਭੋਜਨ ਛਕਦੇ ਹਾਂ, ਉਸ ਦਾ ਸਾਰੀ ਉਮਰ ਧੰਨਵਾਦ ਕਰਨ ਦਾ ਸਾਨੂੰ ਚੇਤਾ ਹੀ ਨਹੀਂ ਆਇਆ। ਕਿੱਡੀ ਸਾਡੀ ਢਿੱਲ ਸੀ। ਬਾਬਾ ਜੀ ਦੱਸਦੇ ਸਨ ਕਿ ਹਫ਼ਤੇ ਕੁ ਬਾਅਦ ਮੈਂ ਇੱਕ ਦੋ ਸਿੰਘ ਜਿਹੜੇ ਮਾਈ ਦੇ ਘਰ ਪ੍ਰਸ਼ਾਦਾ ਛਕਣ ਗਏ ਸਨ, ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਅਰਦਾਸ ਯਾਦ ਕਰ ਲਈ ਹੈ? ਇੱਕ ਨੇ ਤਾਂ ਬਲਾਸ ਵਿੱਚ ਕਿਹਾ ਕਿ ਮਾਤਾ ਪਾਸੋਂ ਇੰਨਾ ਖਰਖਰਾ ਕਰਾ ਕੇ ਵੀ ਜੇ ਅਰਦਾਸ ਯਾਦ ਨਾ ਕਰੀਏ ਤਾਂ ਸਾਡੇ ਜੀਵਨ ਤੇ ਵੀ ਲਾਹਨਤ ਸੀ। ਤੇ ਨਾਲ ਹੀ ਉਸਨੇ ਮੈਨੂੰ ਪੁੱਛਿਆ ਕਿ ਭਾਈ ਹਰਨਾਮ ਸਿੰਘ, ਤੂੰ ਅਰਦਾਸ ਯਾਦ ਕਰ ਲਈ? ਤੇ ਬਾਬਾ ਜੀ ਕਿਹਾ ਕਰਦੇ ਸਨ ਕਿ ਮੈਂ ਉੱਤਰ ਦਿੱਤਾ ਕਿ ਮੈਂ ਤਾਂ ਭਾਈ ਘਰ ਜਾਂਦੇ ਹੀ ਸੁਖਮਨੀ ਸਾਹਿਬ ਵਿੱਚੋਂ ਛੇਵੀਂ ਅਸ਼ਟਪਦੀ ਦਾ ਸ਼ਲੋਕ ਯਾਦ ਕਰ ਲਿਆ ਤੇ ਹੁਣ ਹਰ ਸਮੇਂ ਸਵੇਰੇ ਸ਼ਾਮ ਜਦੋਂ ਵੀ ਪ੍ਰਸ਼ਾਦਾ ਛਕਣਾ ਹੋਵੇ ਜਾਂ ਜਲ ਪਾਣੀ ਛਕਣਾ ਛਕਣਾ ਹੋਵੇ ਤਾਂ ਇਹ ਸ਼ਲੋਕ ਪੜ੍ਹ ਕੇ ਕਿ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ, ਇਹ ਪੜ੍ਹ ਕੇ ਨਾਲ ਬੇਨਤੀ ਕਰੀਦੀ ਹੈ ਕਿ ਹੇ ਅਕਾਲ ਪੁਰਖ ਅੰਤਰਜਾਮੀ ਸਤਿਗੁਰੂ ਜੀਓ, ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਲੰਗਰ ਤਿਆਰ ਹੈ, ਆਪ ਕਿਰਪਾ ਕਰਕੇ ਭੋਗ ਲਾਓ ਅਤੇ ਸੀਤ ਪ੍ਰਸ਼ਾਦ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕਰੋ। ਤੇ ਜੇ ਵੱਡੀ ਅਰਦਾਸ ਕਰਕੇ ਪਹਿਲਾਂ ਪ੍ਰਸ਼ਾਦੇ ਨੂੰ ਭੋਗ ਲਵਾਇਆ ਹੋਵੇ ਤਦ ਉੱਪਰ ਵਾਲਾ ਸ਼ਲੋਕ ਪੜ੍ਹ ਕੇ ਨਾਲ ਹੇਠ ਲਿਖੀਆਂ ਪੰਕਤੀਆਂ ਕਿ ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੈ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ, ਪੜ੍ਹ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਜੈਕਾਰਾ ਛੱਡ ਕੇ ਪ੍ਰਸ਼ਾਦਾ ਛਕਣਾ ਸ਼ੁਰੂ ਕਰਦਾ ਹਾਂ। ਤੇ ਬਾਬਾ ਜੀ ਨੇ ਦੱਸਿਆ ਕਿ ਪ੍ਰਸ਼ਾਦਾ ਛਕਣ ਉਪਰੰਤ ਮੈਂ ਹੇਠ ਲਿਖੇ ਸ਼ਲੋਕਾਂ ਵਿੱਚੋਂ ਕਿਸੇ ਇੱਕ ਸ਼ਲੋਕ ਦਾ ਉਚਾਰਨ ਕਰਕੇ ਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ ਅਗਣਤ ਭਰੇ ਭੰਡਾਰ, ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਤਾਹੇ ਵਿਸਾਰਾ, ਦੋਸ ਨਾਹੀ ਕਾਹੂ ਕੋ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ, ਦਰਦ ਨਿਵਾਰਹ ਜਾਂ ਕੇ ਆਪੇ, ਨਾਨਕ ਤੇ ਤੇ ਗੁਰਮੁਖ ਧਰਾਪੇ। ਜਾਂ ਪੰਜਵੇਂ ਪਾਤਸ਼ਾਹ ਜੀ ਦਾ ਸ਼ਲੋਕ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਤਿੰਨ ਸੌ ਵੀਹ ਉੱਪਰ ਸੁਸ਼ੋਭਿਤ ਹੈ ਕਿ ਜਾਚਕ ਮੰਗੈ ਦਾਨ ਦੇ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ, ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਅਥਵਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸ਼ਾਬਾਸ, ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੈ ਅਰਦਾਸ। ਇਸ ਤੋਂ ਇਲਾਵਾ ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀ ਮਨ ਗਾਰੈ, ਪਛ ਪਸੂ ਨਗ ਨਾਗ ਨਰਾਦਿਪ, ਸਰਬ ਸਮੈ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਇਹਨਾਂ ਸ਼ਬਦਾਂ ਵਿੱਚੋਂ ਕਿਸੇ ਇੱਕ ਸ਼ਬਦ ਦਾ ਉਚਾਰਨ ਕਰਕੇ ਸ਼ਬਦ ਪੜ੍ਹ ਕੇ ਨਾਲ ਛੋਟੀ ਅਰਦਾਸ ਕਰ ਦਈਦੀ ਹੈ ਕਿ ਹੇ ਅਕਾਲ ਪੁਰਖ ਅੰਤਰਜਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਦਾਤਾਂ ਵਿੱਚੋਂ ਸਮੂਹ ਸੰਗਤਾਂ ਨੇ ਦਾਸਰਿਆਂ ਨੇ ਲੰਗਰ ਪਾਣੀ ਜਲ ਪਾਣੀ ਬੇਅੰਤ ਪਦਾਰਥ ਛਕੇ, ਦੇਗ ਤੇਗ ਫਤਿਹ। ਸੰਗਤਾਂ ਛਕਦੀਆਂ ਛਕਾਉਂਦੀਆਂ ਆਪ ਜੀ ਦਾ ਪਵਿੱਤਰ ਨਾਮ ਜਪਣ, ਸੇਵਾਦਾਰਾਂ ਨੂੰ ਸੇਵਾ ਦੇ ਫਲਸਰੂਪ ਗੁਰਸਿੱਖੀ ਜੀਵਨ, ਚੜ੍ਹਦੀ ਕਲਾ, ਨਾਮ ਦੀ ਦਾਤ ਪ੍ਰਦਾਨ ਕਰੋ। ਗੁਰਮਤਿ ਅਨੁਸਾਰ ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰੋ, ਕਾਰੋਬਾਰਾਂ ਵਿੱਚ ਬਰਕਤਾਂ ਪਾਓ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਜੈਕਾਰਾ ਛੱਡ ਕੇ ਇਸ ਨਾਲ ਸਮਾਪਤੀ ਕਰ ਦੇਣੀ ਹੈ। ਜੇ ਇਹ ਸ਼ਲੋਕ ਨਾ ਵੀ ਯਾਦ ਹੋਣ ਤਦ ਮੂਲ ਮੰਤਰ ਦਾ ਪਾਠ ਕਰਕੇ ਪ੍ਰਸ਼ਾਦਾ ਛਕਣ ਲਈ ਆਰੰਭ ਦੀ ਅਰਦਾਸ ਕਰ ਲੈਣੀ ਚਾਹੀਦੀ ਹੈ। ਉਪਰੰਤ ਪ੍ਰਸ਼ਾਦਾ ਛਕ ਕੇ ਮੁੜ ਮੂਲ ਮੰਤਰ ਦਾ ਪਾਠ ਕਰਕੇ ਸਤਿਗੁਰੂ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ, ਕਿਉਂਕਿ ਜੋ ਕੁਝ ਵੀ ਆਪਾਂ ਖਾ ਪੀ ਪਹਿਨ ਭੋਗ ਰਹੇ ਹਾਂ, ਇਹ ਸਭ ਉਸ ਦਾਤਾਰ ਮਾਲਕ ਪ੍ਰਮਾਤਮਾ ਦੀ ਰਹਿਮਤ ਦੇ ਨਾਲ ਵਰਤ ਰਹੇ ਹਾਂ। ਜੇ ਉਸ ਮਾਲਕ ਦੀ, ਉਸ ਦਾਤਾਰ ਦੀ, ਉਸ ਪਰਵਰਦਗਾਰ ਦੀ ਰਹਿਮਤ ਨਾ ਹੋਵੇ ਤਾਂ ਮਨੁੱਖ ਦਾ ਸਾਰਾ ਕੁਝ ਖਾਣਾ ਪੀਣਾ ਪਹਿਨਣਾ ਛੁੱਟ ਜਾਂਦਾ ਹੈ। ਤਦ ਹੀ ਸੁਖਮਨੀ ਸਾਹਿਬ ਜੀ ਦੀ ਬਾਣੀ ਅੰਦਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਦਾਤਾਰ ਦੀਆਂ ਬਖਸ਼ਿਸ਼ਾਂ ਜੋ ਆਪਾਂ ਵਰਤ ਰਹੇ ਹਾਂ, ਉਹਨਾਂ ਦਾ ਜ਼ਿਕਰ ਕਰਕੇ ਸਾਨੂੰ ਦਾਤਾਂ ਦੇਣ ਵਾਲੇ ਦਾਤਾਰ ਦਾ ਧੰਨਵਾਦ ਤੇ ਸ਼ੁਕਰਾਨਾ ਕਰਨ ਲਈ ਬਾਰੰਬਾਰ ਪ੍ਰੇਰਣਾ ਦਿੱਤੀ ਹੈ ਕਿ ਹੇ ਮਨੁੱਖ, ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹਿ। ਜਿਹ ਪ੍ਰਸਾਦ ਸੁਗੰਧਤ ਤਨ ਲਾਵਹਿ, ਤਿਸ ਕੋ ਸਿਮਰਤ ਪਰਮ ਗਤ ਪਾਵਹਿ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਜਿਹੜਾ ਮਨੁੱਖ ਦਾਤਾਂ ਦੇਣ ਵਾਲੇ ਦਾਤਾਰ ਦਾਤੇ ਦੀਆਂ ਦਾਤਾਂ ਨੂੰ ਵਰਤਦਾ ਹੋਇਆ ਦਾਤੇ ਦਾ ਸ਼ੁਕਰਾਨਾ, ਦਾਤੇ ਦਾ ਧੰਨਵਾਦ ਕਰਦਾ ਹੈ, ਉਹ ਪ੍ਰਮਾਤਮਾ ਅਤੇ ਗੁਰੂ ਦੀ ਪ੍ਰਸੰਨਤਾ ਦਾ ਪਾਤਰ ਬਣ ਜਾਂਦਾ ਹੈ। ਜਿਹੜਾ ਮਨੁੱਖ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ ਦਾ ਸ਼ਿਕਾਰ ਹੋ ਜਾਂਦਾ ਹੈ, ਉਹ ਅਕਿਰਤ ਘਣਤਾ ਦੇ ਦੋਸ਼ ਦਾ ਭਾਗੀ ਬਣ ਕੇ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਕਿ ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ ਦਾ ਭਾਰ ਆਪਣੇ ਸਿਰ ਉੱਪਰ ਚੁੱਕ ਕੇ ਆਪਣੀ ਆਤਮਾ ਨੂੰ ਪਾਪ ਦੇ ਭਾਰ ਨਾਲ ਬੋਝਲ ਬਣਾ ਲੈਂਦਾ ਹੈ। ਸੋ ਅਕਿਰਤ ਘਣਾ ਦੇ ਅਕਿਰਤ ਘਣਤਾ ਦੇ ਦੋਸ਼ ਤੋਂ ਬਚਣ ਲਈ ਅਤੇ ਆਤਮਾ ਨੂੰ ਪਾਪਾਂ ਦੇ ਭਾਰ ਤੋਂ ਮੁਕਤ ਕਰਨ ਲਈ ਹਰ ਸਮੇਂ ਹਰ ਵੇਲੇ ਉਸ ਮਾਲਕ ਦਾ ਧੰਨਵਾਦ ਤੇ ਸ਼ੁਕਰਾਨਾ ਕਰਦੇ ਹੀ ਰਹਿਣਾ ਚਾਹੀਦਾ ਹੈ।